ਮਾਂ ਬਾਪ ਨੂੰ ਵਿਆਹ ਦੇ ਫੈਸਲੇ ਬਹੁਤ ਸੋਚ ਸਮਝ ਕੇ ਲੈਣੇ ਚਾਹੀਦੇ ਆ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ, ਆ ਦੇਖਿਓ ਫਿਰ।
ਸਾਨੂੰ ਤੇ ਉਮੀਦ ਹੀ ਨਹੀਂ ਸੀ ਵੀ ਤੂੰ ਵਿਆਹ ਤੋਂ ਪੰਦਰਾਂ ਦਿਨਾਂ ਬਾਅਦ ਹੀ ਘਰੇ ਆ ਕੇ ਬੈਠ ਜਾਏਂਗੀ।
ਹੂੰ ਓਏ ਹੋਏ ਹੋਏ।
ਪਰ ਇਹ ਗੱਲ ਗਲਤ ਆ, ਜੀਜਾ ਜੀ ਨੂੰ ਪਹਿਲਾਂ ਹੀ ਦੱਸਣਾ ਚਾਹੀਦਾ ਸੀ ਕਿ ਉਹ ਤੁਹਾਨੂੰ ਪਸੰਦ ਨਹੀਂ ਕਰਦੇ।
ਹਾਂ, ਸਹੀ ਗੱਲ।
ਇਹ ਗੱਲ ਤਾਂ ਉਹਨਾਂ ਨੇ ਮੈਨੂੰ ਵਿਆਹ ਵਾਲੇ ਦਿਨ ਹੀ ਦੱਸਤੀ ਸੀ ਵੀ ਇਹ ਵਿਆਹ ਉਹਨਾਂ ਦੀ ਮਰਜ਼ੀ ਨਾਲ ਨਹੀਂ ਹੋ ਰਿਹਾ।
ਅੱਛਾ।
ਮਰਜ਼ੀ ਤੋਂ ਬਿਨਾਂ?
ਓਏ ਹੋਏ ਹੋਏ।
ਉਹ ਕਿਵੇਂ?
ਅਸਲ 'ਚ ਇਹ ਵਿਆਹ ਉਹਦੀ ਮਰਜ਼ੀ ਨਾਲ ਨਹੀਂ, ਉਹਦੇ ਮਾਪਿਆਂ ਦੀ ਮਰਜ਼ੀ ਨਾਲ ਹੋਇਆ। ਅਸਲ 'ਚ ਉਹਦਾ ਦਿਲ ਕਿਤੇ ਹੋਰ ਜੁੜਿਆ ਹੋਇਆ ਸੀ।
ਓਏ ਹੋਏ ਹੋਏ।
ਪਰ ਫਿਰ ਵੀ ਉਹਦੀ ਗਲਤੀ ਤਾਂ ਹੈ ਨਾ, ਉਹਨੂੰ ਇਹ ਗੱਲ ਵਿਆਹ ਤੋਂ ਪਹਿਲਾਂ ਦੱਸਣੀ ਚਾਹੀਦੀ ਸੀ।
ਹੂੰ ਸਹੀ ਗੱਲ ਹੈ।
ਨਾਲੇ ਉਹਨੂੰ ਕੀ ਹੱਕ ਆ ਕਿਸੇ ਦੀ ਜ਼ਿੰਦਗੀ ਖਰਾਬ ਕਰਨ ਦਾ?
ਉਹ ਤਾਂ ਦੱਸਣਾ ਚਾਹੁੰਦਾ ਸੀ, ਪਰ ਉਹਦੇ ਮਾਂ-ਬਾਪ ਨੇ ਉਹਨੂੰ ਮਜਬੂਰ ਹੀ ਇੰਨਾ ਕਰਤਾ।
ਓਏ ਹੋਏ।
ਕਹਿੰਦੇ ਜੇ ਸਾਡੀ ਗੱਲ ਨਾ ਮੰਨੀ ਤੂੰ ਸਾਡਾ ਮਰਿਆਂ ਦਾ ਮੂੰਹ ਦੇਖੇਂਗਾ। ਫਿਰ ਉਹ ਵੀ ਕੀ ਕਰਦਾ, ਮਜਬੂਰ ਸੀ ਉਹ।
ਹੂੰ
ਸਹੀ ਕਹਿ ਰਹੀ ਹੈ ਇਹ। ਹਰ ਵਾਰ ਰਿਸ਼ਤੇ ਟੁੱਟਣ ਦੇ ਵਿੱਚ ਮੁੰਡੇ ਜਾਂ ਕੁੜੀ ਦੀ ਗਲਤੀ ਨਹੀਂ ਹੁੰਦੀ।
ਹਾਂ,
ਕਈ ਵਾਰ ਇਹਦੇ ਵਿੱਚ ਮਾਪਿਓ ਵੀ ਜ਼ਿੰਮੇਵਾਰ ਹੁੰਦੇ ਆ। ਅਕਸਰ ਸਮਾਜ 'ਚ ਇਹੀ ਹੁੰਦਾ ਆ ਕਿ ਅਸੀਂ ਆਪਣੇ ਲੈਵਲ ਦਾ ਰਿਸ਼ਤਾ ਤਾਂ ਦੇਖ ਲੈਂਦੇ ਆ, ਪਰ ਸਾਡੇ ਬੱਚਿਆਂ ਦੀ ਖੁਸ਼ੀ ਕਾਹਦੇ ਵਿੱਚ ਆ, ਇਸ ਗੱਲ ਨੂੰ ਅਣਗੌਲਿਆ ਕਰ ਦਿੰਦੇ ਆ। ਬਸ ਇਸੇ ਕਰਕੇ ਬਹੁਤੇ ਰਿਸ਼ਤਿਆਂ ਵਿੱਚ ਸਿਰਫ ਬੁੱਤ ਹੀ ਵਿਆਹੇ ਜਾਂਦੇ ਨੇ, ਰੂਹਾਂ ਤਾਂ ਕੁਆਰੀਆਂ ਰਹਿ ਜਾਂਦੀਆਂ ਨੇ।
ਸਹੀ ਗੱਲ ਆ। ਹਾਂ, ਕੁਆਰੀਆਂ ਰਹਿ ਜਾਂਦੀਆਂ। ਦੇਖਿਆ, ਜ਼ਰੂਰੀ ਨਹੀਂ ਹੁੰਦਾ ਕਿ ਹਰ ਵਾਰ ਮਾਂ-ਬਾਪ ਸਹੀ ਹੋਣ, ਕਈ ਵਾਰੀ ਮਾਂ-ਬਾਪ ਫੈਸਲੇ ਲੈਣ ਦੇ ਵਿੱਚ ਗਲਤ ਵੀ ਹੋ ਜਾਂਦੇ ਆ। ਸਾਨੂੰ ਆਪਣੇ ਬੱਚਿਆਂ ਦੀ ਖੁਸ਼ੀ ਵਿੱਚ ਵੀ ਆਪਣੀ ਖੁਸ਼ੀ ਲੱਭਣੀ ਚਾਹੀਦੀ ਆ। ਕਈ ਵਾਰ ਕੀ ਹੁੰਦਾ ਆ, ਜਲਦਬਾਜ਼ੀ ਦੇ ਵਿੱਚ ਕੁਝ ਫੈਸਲੇ ਘਰਾਂ ਨੂੰ ਖਰਾਬ ਕਰਦੇ ਨੇ। ਇੱਥੇ ਵੀ ਦੋ ਘਰ ਖਰਾਬ ਹੋ ਰਹੇ ਨੇ, ਇੱਕ ਕੁੜੀ ਦਾ ਤੇ ਇੱਕ ਮੁੰਡੇ ਦਾ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।